ਹਾਂਜੀ, ਹੋਰ ਕੀ ਹਾਲ ਚਾਲ ਹੈ ਮਿੱਤਰੋ? ਅੱਜ ਅਸੀਂ ਆਏ ਜੀ ਫਿਲੌਰ ਭੈਣੀ ਵਾਲਿਆਂ ਦੇ। ਇਹ ਵੀਡੀਓ ਮੈਂ ਕੋਈ ਪ੍ਰਮੋਸ਼ਨ ਲਈ ਨਹੀਂ ਬਣਾ ਰਿਹਾ। ਜੇਕਰ ਤੁਸੀਂ ਸੋਚੋ ਕਿ ਮੈਂ ਪ੍ਰਮੋਸ਼ਨ ਕਰ ਰਿਹਾ, ਕਰਾਂਗੇ ਪ੍ਰਮੋਸ਼ਨ ਪਰ ਥੋੜ੍ਹੀ ਟਾਈਮ ਬਾਅਦ। ਬਟ ਇੱਥੇ ਜੋ ਮੈਂ ਆਪਣਾ ਫੀਡਬੈਕ ਆ, ਜੋ ਨਾਨ ਵੈਜ ਖਾਣ ਦੇ ਸ਼ੌਕੀਨ ਨੇ, ਸੋ ਮੈਂ ਇਹਨਾਂ ਤੋਂ ਪਲੇਟ ਪੈਕ ਕਰਵਾਈ ਜੀ ਕੀਮਾ ਨਾਨ, ਜਾਣੀ ਕਿ ਚਿਕਨ ਕੀਮਾ ਨਾਨ ਦੀ ਪਲੇਟ ਪੈਕ ਕਰਾਈ। ਜੋ ਉਹਦਾ ਰੇਟ ਹੈ ਉਹ ਵੀ ਮੈਂ ਤੁਹਾਨੂੰ ਅੱਗੇ ਦੱਸਦਾ ਆ। ਸੋ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ। ਇਹ ਦੇਖੋ ਜੀ, ਮੈਂ ਆਪਣੇ ਘਰ ਲਿਆਇਆ ਪੈਕ ਕਰਾ ਕੇ। ਸੋ ਆਹ ਦੇਖੋ ਜੀ, ਖੋਲ੍ਹ ਕੇ ਦਿਖਾ ਦਿੰਦਾ। ਇਹ ਹੈਗਾ ਜੀ ਕੀਮਾ ਨਾਨ। ਜਿਹੜਾ ਕੀਮਾ ਹੈ ਇਹਦੇ ਵਿੱਚ ਪੂਰਾ ਫਿਲ ਕੀਤਾ ਹੁੰਦਾ ਇਸ ਨਾਨ ਦੇ ਵਿੱਚ। ਇੱਕ ਨਾਨ ਮਿਲਦਾ ਆ। ਸੋ 160 ਰੁਪਏ ਦੀ ਪਲੇਟ ਆ ਇਹ ਕੀਮੇ ਨਾਨ ਦੀ। ਨਾਲ ਇਹਨਾਂ ਨੇ ਆਹ ਦੇਖੋ ਜੀ ਕੀਮਾ ਆ। ਜੋ ਮੈਂ ਆਪਣਾ ਓਪੀਨੀਅਨ ਦੱਸਾਂ, ਸੋ ਮੈਂ ਪਹਿਲਾਂ ਵੀ ਇੱਕ ਵਾਰ ਖਾਧੀ ਸੀ, ਸੋ ਮੈਂ ਸੋਚਿਆ ਚਲੋ ਆਪਣਾ ਫੀਡਬੈਕ ਦੇ ਦਿੰਦਾ ਆ। ਸੋ ਮੈਨੂੰ ਬਹੁਤ ਪਸੰਦ ਆਈ ਇਹਨਾਂ ਦੀ ਆਹ ਜੋ ਰੈਸਪੀ ਆ ਕੀਮਾ ਨਾਨ, ਜੋ 160 ਰੁਪਏ ਦੀ ਪਲੇਟ ਹੈ। ਉਹਦੇ ਵਿੱਚ ਨਾਲ ਸਾਨੂੰ ਮਿਲਦੇ ਆ ਜੀ ਥੋੜ੍ਹੇ ਟਿਸ਼ੂ ਦੇ ਦਿੰਦੇ ਹੱਥ ਸਾਫ਼ ਕਰਨ ਲਈ, ਅਤੇ ਔਨੀਅਨਸ ਦਿੰਦੇ ਨੇ, ਅਤੇ ਕਾਫੀ ਸਿਰਕੇ ਵਾਲੇ ਔਨੀਅਨ ਹੈ, ਅਤੇ ਗ੍ਰੀਨ ਚਟਨੀ ਮਿਲਦੀ ਆ। ਸੋ ਜੇਕਰ ਤੁਸੀਂ ਖਾਣਾ ਚਾਹੁੰਦੇ, ਨੋਨ ਵੈਜ ਦੇ ਸ਼ੌਕੀਨ ਆ, ਅਤੇ ਭੈਣੀ ਵਾਲਿਆਂ ਦੇ ਫਿਲੌਰ ਜਾਂ ਗੁਰਾਇਆ ਵੀ ਉਹਨਾਂ ਦੀ ਬ੍ਰਾਂਚ ਆ ਅਤੇ ਅਪਰੇ ਵੀ ਆ, ਇਹਨਾਂ ਤਿੰਨਾਂ 'ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਸੋ ਮੇਰਾ ਫੀਡਬੈਕ ਸੀਗਾ it's totally excellent, ਬਹੁਤ ਵਧੀਆ ਲੱਗਾ ਮੈਨੂੰ ਕੀਮਾ ਨਾਨ। ਅਤੇ ਬਾਕੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ, ਤੁਸੀਂ ਇਹਨਾਂ ਦੀ ਦੁਕਾਨ ਤੋਂ ਕੀਮਾ ਨਾਨ ਖਾਧਾ ਜਾਂ ਹੋਰ ਚੀਜ਼ ਕਿਹੜੀ ਤੁਹਾਨੂੰ ਵਧੀਆ ਲੱਗਦੀ ਆ। So thank.